ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਸੋਹਣੀਆਂ ਵਹਿੜਾਂ, ਫੁੱਲ ਵਜਨ ਵਾਲੀਆਂ, ਕੋਈ ਮਰੀਆਂ ਹੰਬੀਆਂ ਜਿਹੀਆਂ ਨਹੀਂ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਦੋਸਤੋ, ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਇਸ ਏਰੀਏ ਚੋਂ ਬਾਈ ਜਗਜੀਤ ਦੇ ਮੁੱਲ ਸਾਰਿਆਂ ਨਾਲੋਂ ਜਾਇਜ਼ ਹੁੰਦੇ ਆ। ਡੇਲੀ ਪਸ਼ੂ ਆਉਂਦੇ ਆ, ਸੇਲ ਹੋ ਕੇ ਜਾਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਸਸਤੇ ਮੁੱਲ ਦੀਆਂ ਦੋ ਸੋਹਣੀਆਂ ਵਹਿੜਾਂ ਤੁਹਾਨੂੰ ਵਿਖਾਉਣੀਆਂ, ਜਿਹੜੀਆਂ ਸਕਰੀਨ ਤੇ ਤੁਸੀਂ ਵੇਖ ਰਹੇ ਆ। ਦੋਵਾਂ ਦੇ ਦੁੱਧ ਮੱਝ ਵਰਗਾ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਘੋਲੀਆ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਕਿੰਨਵਾਂ ਸੂਆ?
ਦੂਜਾ ਸੂਆ, ਰੇਟ ਮੁਤਾਬਕ ਇੱਕ ਹਫ਼ਤੇ ਦੀ ਕੱਚੀ ਆ।
ਹੂੰ
ਜਿੰਨਾ ਤੋਂ ਆਪਾਂ ਲਈਏ ਦੁੱਧ, ਉਹ ਕਹਿੰਦੇ ਪਲੂਣ ਦਾ ਤੇਰਾਂ ਕਿਲੋ ਹੀ ਚੋਇਆ।
ਠੀਕ ਹੈ।
ਬਾਕੀ ਅਗਲਾ ਜੀ ਸਮਝਣਾ ਬਾਈ ਲੈ ਲਵੇ, ਠੀਕ ਆ।
ਹੂੰ
ਆਪਾਂ ਪੈਸੇ ਲਾ ਕੇ ਲਈ ਆ, ਅਗਲੇ ਨੇ ਪੈਸੇ ਲਾ ਕੇ ਲੈਣੀ ਆ।
ਹੂੰ
ਅਗਲਾ ਆਦੀ ਸਮਝ ਨਾਲ ਲੈ ਲਵੇ, ਆਪਾਂ ਆਦੀ ਸਮਝ ਨਾਲ ਲਈ ਆ, ਠੀਕ ਆ।
ਸਹੀ ਆ।
ਦੇ ਦਾਂਗੇ ਆਪਾਂ ਜਮਾਂ ਜਾਇਜ਼ ਸੈਂਤੀ ਹਜ਼ਾਰ ਦੀ, ਸੈਂਤੀ ਦੀ, ਹਾਂ ਬਾਈ।
ਸੈਂਤੀ ਦੀ? ਤੇਰਾ ਭਲਾ ਹੋਵੇ। ਦੋਸਤੋ, ਬਿਲਕੁਲ ਜਾਇਜ਼ ਡਿਮਾਂਡ, ਸੈਂਤੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਤੇਰਾਂ ਕਿਲੋ ਦੁੱਧ ਬਾਈ ਦੱਸਦਾ ਪਹਿਲਣ ਨੇ ਦਿੱਤਾ, ਦੂਜੇ ਸੂਏ ਸੂੰਦੀ ਆ, ਹਫਤੇ ਦੇ ਅੰਦਰ ਅੰਦਰ ਬਾਈ ਕਹਿੰਦਾ ਸੂ ਪੂਗੀ। ਵਜਨ ਵਜਨ ਬਹੁਤ ਹੈ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਨਾ ਕੋਈ ਧਫੜੀ ਹੈ, ਨਾ ਕੋਈ ਧਫੜੀ ਦਾ ਨਿਸ਼ਾਨ ਹੈ। ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਦੁੱਧ ਤੇਰਾਂ ਚੌਦਾਂ ਕਿਲੋ ਪਿਆ ਜੂ। ਬਾਕੀ ਬਾਈ ਕਹਿੰਦਾ ਆਪਾਂ ਪੈਸੇ ਦੇ ਕੇ ਲਿਆਂਦੀ ਆ, ਅਸੀਂ ਆਪਦੀ ਸਮਝ ਨਾਲ ਲਈ ਆ, ਜਿਹਦੇ ਪਸੰਦ ਆਊ ਅਗਲਾ ਭੈਣ ਭਰਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਕੁ ਦੁੱਧ ਦੇ ਦੂਗੀ। ਵਲ ਢਿੱਲਾਂ ਹਜੇ ਕਾਫੀ ਬਾਕੀ ਹੈ, ਬਾਕੀ ਸਾਰੀ ਵਲ ਢਿੱਲ ਕੱਢ ਕੇ ਸੂਣਾ, ਪੰਜਾਂ ਤੋਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਕਰਮਾਂ ਵਾਲੀ ਸੂ ਪੂਗੀ। ਛੋਟਾ ਹੀ ਭਾ ਸੈਂਤੀ ਹਜ਼ਾਰ। ਜੇ ਕਰਮਾਂ ਵਾਲੀ ਦੁੱਧ ਤੇਰਾਂ ਚੌਦਾਂ ਪਿਆ ਜਾਂਦੀ ਆ ਤੇ ਲੱਖ ਵਾਲੀ ਮੱਝ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਆ। ਤੇ
ਆਏ ਤਾਂ ਬਾਈ ਯਾਰ ਜੇ ਕਿਤੇ ਹੋਰ ਵਪਾਰੀ ਨੇ ਵੇਚਣੀ ਹੋਵੇ ਹਨਾ, ਇਹਦਾ ਬਿਆਲੀ ਤਰਤਾਲੀ ਹਜ਼ਾਰ ਮੁੱਲ ਕਰੂਗਾ, ਪਰ ਆਪਣੇ ਮੁੱਲ ਲੈਣ ਦੇਣ ਵਾਲੇ ਹੁੰਦੇ, ਸੈਂਤੀ ਹਜ਼ਾਰ ਦੀ ਵੇਟ ਦੇ ਦਾਂਗੇ ਆਪਾਂ ਇਹ।
ਹਾਂ, ਦੋਸਤੋ, ਇਹ ਵੀ ਗੱਲ ਸਹੀ ਆ। ਤੁਸੀਂ ਵੀ ਡੇਲੀ ਬਹੁਤ ਵੀਡੀਓ ਵੇਖਦੇ ਹੋਵੋਗੇ, ਮੈਂ ਵੀ ਡੇਲੀ ਬਹੁਤ ਵੀਡੀਓ ਬਣਾਉਣਾ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਬਿਆਲੀ ਤਰਤਾਲੀ ਹਜ਼ਾਰ ਤੋਂ ਘੱਟ ਕਿਸੇ ਨੇ ਮੁੱਲ ਨਹੀਂ ਕਰਨਾ ਸੀ, ਪਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਬਾਈ ਜੱਗੇ ਘੋਲੀਏ ਦੇ ਸਾਰਿਆਂ ਨਾਲੋਂ ਮੁੱਲ ਰੇਟ ਜਾਇਜ਼ ਹੁੰਦੇ ਆ। ਬਾਘਾ ਪੁਰਾਣਾ, ਨਿਹਾਲ ਸਿੰਘ ਵਾਲੇ ਇਸ ਏਰੀਏ ਚੋਂ ਸਾਰਿਆਂ ਨਾਲੋਂ ਭਾਅ ਬਾਈ ਦੇ ਜਾਇਜ਼ ਹੁੰਦੇ ਆ। ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਵਪਾਰੀ ਭਰਾ ਉਸੇ ਘਰੋਂ ਪਸ਼ੂ ਲੈਂਦੇ ਆ ਜਿੱਥੋਂ ਪਤਾ ਕਿ ਅਗਲੇ ਨੂੰ ਵੀ ਕੁਛ ਮੁਨਾਫਾ ਮਿਲ ਜੇ।
ਆਪਾਂ ਤਾਂ ਆਪਾਂ ਤਾਂ ਮੰਨ ਲਾ ਵੀ ਹੁਣ ਸੈਂਤੀ ਚੋਂ ਮਾਨ ਕਰ ਦੇਣਾ ਹਨਾ, ਆਪਾਂ ਨੇ ਪੰਤਾਲੀ ਮੰਗ ਕੇ ਬਿਆਲੀ ਦੀ ਵਹਿੜ ਦੇਣੀ ਆ।
ਤੇ ਜੇ ਹਾਂ
ਜਿਹਨੇ ਘਰੇ ਰੱਖਣੀ ਆ ਮੰਨ ਲਾ ਆਪਣੇ ਕੋਲ ਜਾਇਜ਼ ਕਮਾਈ ਨਾਲ ਮਿਲ ਜਾਣਾ, ਤੇ ਜਿਹਨੇ ਗਾਂਹ ਲੈ ਕੇ ਵਪਾਰੀ ਨੇ ਸੇਲ ਕਰਨਾ ਉੱਥੇ ਪੰਜ ਚਾਰ ਹਜ਼ਾਰ ਰੁਪਇਆ ਨੂੰ ਵੱਧ ਲਾਉਣਾ ਪੈਣਾ।
ਹੂੰ ਹਾਂ
ਹਾਂ,
ਹਾਂ, ਇਹ ਤਾਂ ਗੱਲ ਸਹੀ ਹੈ। ਥਣ ਚਾਰ ਹੀ ਹੱਥ ਦੀ ਚਵਾਈ ਵਾਲੇ, ਕੋਈ ਫੋਟ ਛਾਂਗ ਨਹੀਂ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਦੋ ਨੰਬਰ ਘੋਲੀਆ ਸਾਹਿਬ।
ਦੋ ਨੰਬਰ ਨੇ ਬਾਈ ਪਲੂਣ ਆ, ਪਹਿਲੇ ਸੂਏ ਸੂਣਾ, ਕੱਦ ਦਰਮਿਆਨਾ, ਠੀਕ ਆ।
ਹੂੰ ਇਹ ਤਾਂ ਆਈ ਲੱਗਦੀ ਹੈ ਜੀ, ਰੰਭੀ ਜਾਂਦੇ।
ਇਹ ਤਾਂ ਹੁਣੇ ਆਈ ਆਰੰਭੀ ਜਾਂਦੀ ਆ ਵੇ।
ਹੂੰ
ਤੇ ਦੁੱਧ ਬਾਈ ਇਹ ਦੇ ਦੂਗੀ ਮੰਨ ਲਓ ਵੀ ਚੰਗੀ ਸੇਵਾ ਹੋਈ ਬਾਰਾਂ ਕਿਲੋ।
ਠੀਕ ਹੈ।
ਪਲੂਣ ਸੂਣੀ ਆ, ਪਹਿਲਾ ਸੂਆ ਸੂਣੀ ਆ, ਬਾਰਾਂ ਕਿਲੋ ਦੁੱਧ ਦੇ ਦੂਗੀ, ਬਾਕੀ ਵਾਲਾ ਸਾਂਝ ਨਾਲ ਲੈ ਲਵੇ, ਠੀਕ ਆ।
ਸੇ ਸੇਵਾ ਸੁਵਾ ਚੰਗੀ ਕੀਤੀ ਹੈ।
ਸੇਵਾ ਪੂਰੀ ਚੰਗੀ ਕੀਤੀ ਬਾਈ, ਬੰਦਿਆਂ ਦੀ ਪਿੱਠ ਪੁੜਾ ਬਹੁਤ ਚੰਗਾ, ਬਸ ਇੱਕ ਹਾਈਟ ਨੋਰਮਲ ਮੰਨ ਲਓ।
ਹੂੰ ਦਿਨ ਕਿੰਨੇ ਲੈ ਜੂ?
ਦਿਨ ਦੇ ਵੀ ਇੱਕ ਹਫ਼ਤਾ ਰਹਿੰਦਾ।
ਇਹ ਕਿੰਨੇ ਦੀ ਜਾਇਜ਼ ਜਮਾ?
ਇਹ ਤੇਤੀ ਹਜ਼ਾਰ ਦੀ
ਹਾ ਤੇਰਾ ਭਲਾ ਹੋਵੇ। ਇੱਕ ਨੰਬਰ ਬਾਈ ਕਹਿੰਦਾ ਅੱਜ ਤਾਂ ਲੈਣ ਦੇਣ ਵਾਲੇ ਕੰਮ ਹੈ।
ਅੱਜ ਤਾਂ ਲੈਣ ਦੇਣ ਵਾਲੇ ਕੰਮ ਹੀ ਆ।
ਇੱਕ ਨੰਬਰ ਸੈਂਤੀ ਦੀ, ਦੋ ਨੰਬਰ ਤੇਤੀ ਦੀ। ਦੋ ਨੰਬਰ ਵਹਿੜ ਬਾਈ ਕਹਿੰਦਾ ਹੁਣੇ ਹਜੇ ਆਈ ਆ, ਤਾਂ ਹੀ ਥੋੜਾ ਜਿਹਾ ਉੱਪਰ ਆ ਜਿਹਾ ਕਰੀ ਜਾਂਦੀ ਹੈ। ਬਗਾਨੇ ਥਾਂ ਆ ਕੇ ਦਿਹਾੜੀ ਡੰਗ ਦਾ ਪਸ਼ੂ ਕਿਰਾਂ ਜੀ ਨਹੀਂ ਲਾਉਂਦਾ। ਕਈ ਤਾਂ ਕੁਛ ਨਹੀਂ ਕਰਦੀਆਂ, ਮੌਜ ਨਾਲ ਖੜ ਜਾਂਦੀਆਂ, ਪਰ ਇਹ ਥੋੜਾ ਜਿਹਾ ਰੰਭੀ ਜਾਂਦੀ ਹੈ। ਬਾਕੀ ਤੁਹਾਨੂੰ ਆਵਾਜ਼ ਸੁਣੀ ਆ, ਪਹਿਲਾਂ ਵੀ ਰੰਭੀ ਜਾਂਦੀ, ਜਦੋਂ ਵੀਡੀਓ ਸ਼ੁਰੂ ਕੀਤੀ ਆ ਉਦੋਂ ਵੀ ਰੰਭੀ ਜਾਂਦੀ ਸੀ। ਵਜਨ ਵਜਨ ਬਹੁਤ ਹੈ, ਪੂਰੀ ਭਾਰੀ ਨਰੋਈ ਨਿੱਗਰ। ਪਹਿਲਾ ਸੂਆ, ਪਲੂਣ ਵੱਛੀ ਲਾਲ ਰੰਗ ਦੀ। ਦੁੱਧ ਬਾਈ ਕਹਿੰਦਾ ਕੋਈ ਬਾਰਾਂ ਕਿਲੋ ਪਿਆ ਜੂ, ਪਰ ਮੁੱਲ ਵੀ ਛੋਟਾ ਜਿਹਾ ਹੀ ਆ, ਜਮਾਂ ਤੇਤੀ ਹਜ਼ਾਰ ਦੀ ਦੇ ਦੇਣੀ ਆ। ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀਆਂ ਤਾਂ ਅਵਸਰ ਵਹਿੜਾਂ ਵਿਕੀ ਜਾਂਦੀਆਂ, ਇਹਦਾ ਮੁੱਲ ਤਾਂ ਕੁਛ ਵੀ ਨਹੀਂ, ਜਮਾਂ ਜਾਇਜ਼ ਤੇਤੀ ਹਜ਼ਾਰ। ਉਹਦੇ 'ਚੋਂ ਵੀ ਛੋੜ ਕਰ ਦੂ ਬਾਈ, ਬੇਫਿਕਰ ਹੋ ਕੇ ਆ ਜੇ। ਵਲ ਢਿੱਲਾ ਹਜੇ ਕਾਫੀ ਬਾਕੀ ਆ, ਇੱਕ ਹਫਤਾ ਬਾਈ ਦੱਸਦਾ ਇਹ ਲੈ ਜੂ। ਪੰਜਾਂ ਸੱਤਾਂ ਦਿਨਾਂ ਤੇ ਇਹ ਵੀ ਸੋਹਣਾ ਹਵਾਨਾ ਤਿਆਰ ਕਰਕੇ ਸੂ। ਥਣ ਇਹਦੇ ਵੀ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ ਵਾਲੇ, ਕੋਈ ਫੋਟ ਨਹੀਂ, ਛਾਂਗ ਨਹੀਂ। ਇਹ ਦੋ ਵਹਿੜਾਂ ਸੇਲ ਹੈ, ਬਿਲਕੁਲ ਸਸਤੇ ਮੁੱਲ ਦੀਆਂ। ਜੇ ਕਿਸੇ ਭੈਣ ਭਰਾ ਭੈਣ ਭਰਾ ਨੇ, ਛੋਟੇ ਪਰਿਵਾਰ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ, ਬਿਲਕੁਲ ਜਾਇਜ਼ ਮੁੱਲ। ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਦਿੰਦਾ ਵੀ ਕੌਣ ਹੈ। ਪੰਤਾਲੀ ਪੰਤਾਲੀ ਪੰਜਾਹ ਪੰਜਾਹ ਹਜ਼ਾਰ ਆਮ ਹੀ ਨਾਰਮਲੀ ਵੀਡੀਓ ਤੇ ਹਰੇਕ ਭੈਣ ਭਰਾ ਵਹਿੜਾਂ ਦਾ ਮੰਗੀ ਜਾਂਦਾ, ਪਰ ਬਿਲਕੁਲ ਜਾਇਜ਼ ਮੁੱਲ ਆ ਤੇਤੀ ਦੀ ਆ ਸੈਂਤੀ ਦੀ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।